ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ, ਔਰ ਜਿਸ ਹਲਕੇ ਨੂੰ ਸੁਖਬੀਰ ਹੋਣੀ ਪ੍ਰਚਾਰਦੇ ਸੀਗੇ ਕਿ ਪੰਥਕ ਹਲਕਾ, ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਈ ਅਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਉਤਾਰਿਆ, ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਉਤਾਰੇ ਸਤਿਕਾਰਯੋਗ, ਉਹ ਵੀ ਤਰਨਤਾਰਨ ਜ਼ਿਲ੍ਹੇ ਦੇ ਨਹੀਂ ਸੀਗੇ, ਉਹ ਵੀ ਮਜੀਠੇ ਹਲਕੇ ਚੋਂ ਭੰਗਾਲੀ ਪਿੰਡ ਚੋਂ ਖੜ ਕੇ ਇੱਕ ਧਰਮੀ ਫੌਜੀ ਜਿਹਨੂੰ ਕਹਿੰਦੇ ਆ, ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ 'ਚ ਉਤਾਰਿਆ। ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ, ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ, 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ FIR ਵੀ ਦਰਜ ਹੈ, FIR ਪਰਚਾ ਦਰਜ ਹੋਇਆ ਉਹ। ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ, ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ। ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ, ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ, ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ DGP ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਸਰੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤਾਂ ਵੇਖਿਓ 27 'ਚ ਕੀ ਕਰਦੇ ਆ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ SIT ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸੱਜਣਾ ਜਿਹੜੇ ਆ ਉਹ ਤੁਸੀਂ ਅੰਦਰ ਦੇ ਰਹੇ ਹੋ, ਇਦਾਂ ਹੀ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਆ। ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ।
ਇੱਕ ਚੀਜ਼ ਜਿਹੜੀ ਉਭਾਰੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਾਂ ਉਹਨਾਂ ਦੇ IT wing ਦੇ ਵੱਲੋਂ ਕਿ ਇਹ ਅਕਾਲੀ ਦਲ ਦੀ ਵਾਪਸੀ, ਅਕਾਲੀ ਦਲ ਬਾਦਲ ਦੀ ਜਿਹੜੀ ਉਹ ਵਾਪਸੀ ਹੋ ਗਈ। ਪੁਰਾਣੇ ਸਟਾਈਲ ਦੇ ਵਿੱਚ ਇੱਕ ਗੋਲੀ ਆਉਂਦੀ ਸੀ ਕਨੈਣ ਦੀ। ਕਨੈਣ ਦੀ ਗੋਲੀ ਮਾਵਾਂ ਜਿਹੜੀਆਂ ਉਹ ਗੁੜ ਲਾ ਕੇ ਖਵਾ ਦਿੰਦੀਆਂ ਸੀ ਜਾਂ ਸ਼ੂਗਰ ਕੋਟਡ ਆਉਂਦੀ ਸੀ। ਕਿਹਾ ਤਾਂ ਇਹ ਗਿਆ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਟਿਕਟ ਦਿੱਤੀ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਧਰਮੀ ਫੌਜੀ, ਧਰਮੀ ਫੌਜੀ ਕਹਿ ਕੇ ਉਹ ਧਰਮੀ ਫੌਜੀ ਜਿਹੜਾ ਕਿਸੇ ਨੇ ਵੇਖਿਆ ਹੀ ਨਹੀਂ ਕਿ ਉਹ ਕੌਣ ਸੀ, ਕੀ ਉਹ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਸੀ, ਇਸੇ ਕਰਕੇ ਉਹਨੂੰ ਸਾਹਮਣੇ ਨਹੀਂ ਲਿਆਂਦਾ ਗਿਆ ਕਿ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਏ। ਔਰ ਟਿਕਟ ਦਿੱਤੀ ਗਈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਔਰ ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਪਤਾ ਨਹੀਂ ਵਾਪਸੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਸੋਚਦੇ ਆ ਕਿ ਸ਼ਾਇਦ ਅਜੇ ਵੀ ਇਹ 7 ਤੋਂ 17 ਵਾਲਾ ਦੌਰ ਹੈ ਜਿਹਦੇ ਵਿੱਚ ਉਹਨਾਂ ਦੀਆਂ ਇਹੋ ਜਿਹੀਆਂ ਆਪ ਹੁਦਰੀਆਂ ਜਾਂ ਗੈਂਗਸਟਰਾਂ ਨੂੰ ਜਿਹੜਾ ਪਨਾਹ ਦੇਣੀ ਤੇ ਗੈਂਗਸਟਰਾਂ ਨੂੰ ਬੜਾਵਾ ਦੇਣਾ, ਉਹ ਗੱਲਾਂ ਸ਼ਾਇਦ ਅੱਜ ਵੀ ਚੱਲ ਜਾਣਗੀਆਂ। ਇਹ ਚੱਲਣੀਆਂ ਨਹੀਂ। ਉਸ ਟਾਈਮ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਇਹਨਾਂ ਨੇ ਪ੍ਰਮੋਟ ਕੀਤਾ ਉਹ ਸਭ ਨੂੰ ਪਤਾ। ਅੰਮ੍ਰਿਤਸਰ ਦੇ ਵਿੱਚ ਇੱਕ ASI ਆਪਣੀ ਬੇਟੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਉਹਦੀ ਲਾਸ਼ ਦੇ ਉੱਤੇ ਜਿੰਦਾਬਾਦ ਦੇ ਨਾਰੇ ਕਿਹਦੇ ਨਾਂ ਦੇ ਉੱਤੇ ਲੱਗੇ ਸਭ ਨੂੰ ਪਤਾ ਹੈ। ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜ ਦਿੱਤੀ ਜਾਂਦੀ ਹੈ ਇਹਨਾਂ ਦੇ ਬੰਦਿਆਂ ਦੇ ਵੱਲੋਂ, ਉਹ ਗੈਂਗਸਟਰਵਾਦ ਸੀ। ਫਰੀਦਕੋਟ ਦੇ ਵਿੱਚੋਂ ਇੱਕ ਲੜਕੀ ਨੂੰ ਅਗਵਾ ਕਰ ਲਿਆ ਜਾਂਦਾ, ਕਿੰਨੀ ਦੇਰ ਬਾਅਦ ਉਹ ਪ੍ਰਾਪਤ ਹੁੰਦੀ ਹੈ, ਉਹ ਗੈਂਗਸਟਰਵਾਦ ਸੀ। ਸਿਖਰ ਦੇਖਿਆ ਲੋਕਾਂ ਨੇ ਗੈਂਗਸਟਰਵਾਦ ਦਾ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਈ, ਉਹਦੇ ਵਿੱਚੋਂ ਕਿੰਨੇ ਗੈਂਗਸਟਰ ਭੱਜੇ, ਕਿਹਨੇ ਭਜਾਏ, CCTV ਸਾਰੇ ਕਿਹਨੇ ਜਿਹੜੇ ਸੀ ਉਹ ਡਿਸਟਰੋਏ ਕਰਵਾ ਦਿੱਤੇ, ਇਹ ਸਭ ਨੂੰ ਪਤਾ ਹੈ।
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਗੈਂਗਸਟਰਵਾਦ ਨੂੰ ਸ਼ਹਿ ਦਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਗੈਂਗਸਟਰਵਾਦ ਨੂੰ ਸ਼ਹਿ ਨਹੀਂ ਦਿੰਦੀ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਗੈਂਗਸਟਰਵਾਦ ਨੂੰ ਦੁਬਾਰਾ ਉੱਠਣ ਦੇਣਗੇ। ਸ਼ਾਇਦ ਅਕਾਲੀ ਦਲ ਬਾਦਲ ਇਹ ਸੋਚਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ, ਪੰਜਾਬ ਦੀ ਬਾਕੀ ਥਾਵਾਂ ਦੇ ਉੱਤੇ ਇਹੀ ਫਾਰਮੂਲਾ ਜਿਹੜਾ ਉਹ ਲਿਆ ਸਕਦੇ ਆ। ਜਿਹੜਾ ਅਕਾਲੀ ਦਲ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਹੁੰਦੇ ਸੀ ਰਾਜ ਕਰਾਂਗੇ 25 ਸਾਲ, ਉਹ ਪਹਿਲੇ 2 ਰਾਉਂਡ ਦੇ ਵਿੱਚ ਲੀਡ ਲੈਣ ਨੂੰ ਹੀ ਆਪਣੀ ਜਿੱਤ ਸਮਝੀ ਜਾਂਦੇ ਆ। ਲੀਡ ਲਈ ਕਿੱਥੋਂ ਆ ਉਹਨਾਂ ਦੇ ਉਮੀਦਵਾਰ ਨੇ? ਜਿਸ ਜਗ੍ਹਾ ਦੇ ਉੱਤੇ ਉਹਨਾਂ ਦਾ ਗਰੁੱਪ ਜਿਹੜਾ ਬੀਬੀ ਜਿਹੜੀ ਖੜੀ ਸੀ, ਉਸ ਗਰੁੱਪ ਨੇ ਆਪਣੇ ਸਰਪੰਚ ਬਣਾਏ ਹੋਏ ਸੀ, ਉਸ ਜਗ੍ਹਾ ਤੋਂ ਉਹਨਾਂ ਨੇ ਲੀਡ ਲਈ। ਜਦੋਂ ਉਹ ਪਿੰਡ ਜਿਹੜੇ ਉਹ ਪਾਸੇ ਹੋਏ, ਉਸੇ ਵੇਲੇ ਉਹ ਲੀਡ ਟੁੱਟੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਸੀ ਉਹ ਲਗਾਤਾਰ ਲੀਡ ਦੇ ਵਿੱਚ ਰਹੇ ਤੇ ਲਾਸਟ ਦੇ ਵਿੱਚ ਉਹਨਾਂ ਨੇ ਆਪਣੀ ਜਿੱਤ ਜਿਹੜੀ ਸੀ ਉਹ ਪ੍ਰਾਪਤ ਕੀਤੀ। ਔਰ ਜਿੱਥੋਂ ਇਹ ਲੀਡ ਲਈ ਉਸ ਜਗ੍ਹਾ ਦੇ ਉੱਤੇ ਲੋਕਾਂ ਨੂੰ ਪੁੱਛ ਕੇ ਦੇਖੋ, ਬਹੁਤ ਸਾਰੀਆਂ ਬੈਕਾਂ ਨੇ ਉੱਥੇ। ਬੈਕਾਂ ਸਾਡੇ ਏਰੀਏ ਦੇ ਵਿੱਚ ਜਿਹੜੇ ਬਾਹਰ ਰਹਿੰਦੇ ਨੇ ਜ਼ਮੀਨਾਂ ਦੇ ਵਿੱਚ, ਉਹਨਾਂ ਨੂੰ ਕਹਿੰਦੇ ਨੇ। ਇਹਨਾਂ ਦੇ ਲੋਕ ਫੋਨ ਲੈ ਕੇ ਜਾਂਦੇ ਸੀ ਕਿ ਇਸ ਬੰਦੇ ਦੇ ਨਾਲ ਗੱਲ ਕਰੋ। ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਸੀ ਕਿ ਯਾਦ ਹੈ ਕਿ ਸੋਨੂ ਚੀਮੇ ਦਾ ਕੀ ਹਾਲ ਹੋਇਆ ਸੀ, ਤੁਹਾਡਾ ਵੀ ਹਾਲ ਇਹੀ ਕਰਾਂਗੇ ਜੇ ਤੁਸੀਂ ਸਾਨੂੰ ਵੋਟਾਂ ਨਾ ਪਾਈਆਂ। ਇਸ ਤਰੀਕੇ ਦੇ ਨਾਲ ਉਸ ਏਰੀਏ ਦੇ ਲੋਕਾਂ ਨੂੰ ਧਮਕਾਇਆ ਗਿਆ। ਇੱਥੋਂ ਤੱਕ ਧਮਕਾਇਆ ਗਿਆ ਕਿ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਿਹਦਾ ਬਕਾਇਦਾ ਤੌਰ ਦੇ ਉੱਤੇ ਪਰਚਾ।
ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ, ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ, ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀਂ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ ਉਹਦੇ ਘੇਰੇ-ਘੇਰੇ ਪਿੰਡ, ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ, ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਫੋਨ ਆਉਂਦੇ ਆ।
ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਹਾਂ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਮੈਂ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸਿੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸਿੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ ਤੇ ਗੱਲਬਾਤ ਕਰਦੇ ਆ, ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ। ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਹੀ ਜਿਹਦਾ ਮਰਡਰ ਕੀਤਾ ਗਿਆ, ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬਣਦਾ ਰਿਹਾ, ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ। ਸੁਖਬੀਰ ਸਿੰਘ ਬਾਦਲ ਨਾਲ ਉਹ ਸੋਨੂ ਚੀਮੇ ਦੀਆਂ ਫੋਟੋਆਂ, ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਆਦੇਸ਼ ਪ੍ਰਤਾਪ ਕੈਰੋਂ ਨਾਲ ਸੋਨੂ ਚੀਮੇ ਦੀਆਂ ਫੋਟੋਆਂ, ਤੇ ਉਸ ਸੋਨੂ ਚੀਮੇ ਸਰਪੰਚ ਨੂੰ ਜਿਹਦਾ ਕਿ ਲਾਗੇ ਬੰਨੇ ਕੋਈ 20 ਪਿੰਡਾਂ ਦੇ ਵਿੱਚ ਅਸਰ ਰਸੂਖ ਸੀ, ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ ਉਹਦੀ ਵੀ FIR ਇਸੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ ਉਹਦੇ ਦਮਾਦ ਦੇ ਉੱਤੇ ਹੀ ਉਹਦੀ ਵੀ FIR ਆ। ਹੋਰ 10 ਦੇ ਕਰੀਬ FIRਾਂ ਦਰਜ ਨੇ। ਇੱਕ ਲਾਲੂ ਘੁੰਮਣ ਤੋਂ ਸਰਪੰਚ ਸੀ, ਇਹ ਤਰਨਤਾਰਨ ਹਲਕੇ ਦੇ ਵਿੱਚ ਹੀ, ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸੰਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਗਏ ਉੱਥੇ, ਤੇ ਉਹਦੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ। ਮਰਡਰ ਇਸ ਕਰਕੇ ਕਰਤਾ ਵੀ ਗੈਂਗਸਟਰ ਕਿਸੇ ਹੋਰ ਬੰਦੇ ਨੂੰ ਉੱਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ। ਉਹ ਇਸੇ ਗੱਲ 'ਚ ਹੀ ਮਾਰਤਾ ਵੀ ਸ਼ਾਇਦ ਸਰਪੰਚ ਨੇ ਇਹਦੇ ਸਾਡੇ ਬੰਦੇ ਦੇ, ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ। ਯਾਰ ਜੇ ਕੋਈ ਗੱਲ ਆ, ਕੋਈ ਧੱਕੇਸ਼ਾਹੀ ਹੋਈ ਆ, ਤੁਸੀਂ ਕੋਰਟ 'ਚ ਜਾਓ, ਤੁਸੀਂ ਪੁਲਿਸ ਕੋ ਜਾਓ। ਤੇ ਜਿਹੜਾ ਇੱਕ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ, ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ, ਉਹ ਬਣਾਇਆ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਨੇ। ਜੇ ਕੋਈ ਤੁਸੀਂ ਨਿਆਂ ਲੈਣਾ ਸਾਡੀ ਸਰਕਾਰ ਕੋ ਆਓ, ਸਾਡੇ ਕੋਲ ਆਓ, ਸਾਡੀ ਪੁਲਿਸ ਕੋਲ ਆਓ, ਤੁਸੀਂ ਆ ਕੇ ਆਪਦੀ ਸ਼ਿਕਾਇਤ ਨੋਟ ਕਰਾਓ। ਇਹ ਥੋੜ੍ਹਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕੁਰੀਤੀ ਦਾ ਸ਼ਿਕਾਰ ਹੋਏ ਤੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ। ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ ਜਾਂ ਤੁਸੀਂ ਕੋਈ ਸੈਸ਼ਨ ਕੋਰਟ ਜੇ ਵੀ ਤੁਸੀਂ ਆਪ ਹੀ ਫੈਸਲੇ ਕਰਨ ਲੱਗ ਪੈਣਾ। ਫਿਰ ਕਾਨੂੰਨ ਤੇ ਅਮਨ ਚੈਨ ਵਿਵਸਥਾ ਉਹ ਫਿਰ ਕੌਣ, ਉਹਦਾ ਧਿਆਨ ਕੌਣ ਰੱਖੂਗਾ? ਮੈਂ ਫਿਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸਾਂ ਤਰਨਤਾਰਨ ਦੇ ਵਿੱਚ ਪਾਈ ਆ, ਇਹ ਪਿਰਤ ਬੜੀ ਮਾੜੀ ਪਾਤੀ ਆ। ਇਦਾਂ ਇਹ ਹੋਇਆ ਕਿ ਕਿਵੇਂ ਉਹ 40 ਸਰਪੰਚ ਬਣੇ ਤੇ ਕਿਵੇਂ ਉਹ 8 ਕਾਉਂਸਲਰ ਬਣੇ, ਜਿਨ੍ਹਾਂ ਕਰਕੇ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ। ਮੇਰਾ ਇਲਾਕਾ ਆ, ਮੈਂ ਉੱਥੇ ਆਪਦੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ 'ਚ ਵਿਚਰਦਾ, ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ। ਉਹ ਜਿਹੜੇ ਸਰਪੰਚ 40 45 ਚੁਣੇ ਗਏ ਆ, ਹੋਇਆ ਕਿ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚੀ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ, ਤੁਹਾਡੀ ਮੈਂ ਸਪੋਰਟ ਕਰੂੰਗਾ, ਤੁਸੀਂ ਬਣੋ ਸਰਪੰਚ। ਚਲੋ ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ। ਉਹਦੇ ਬਾਅਦ ਜਿਹੜੇ ਬਰਾਬਰ ਤੇ ਕੈਂਡੀਡੇਟ ਸੀ ਉਹਨਾਂ ਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ। ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ, ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ ਉਹਨੇ ਬੰਦੇ ਜ਼ੋਰ ਨਾ ਲਾਇਆ, ਉਹ 40 45 ਸਰਪੰਚ ਜਿੱਤ ਗਏ। ਮੁੜ ਕੇ ਉਹਦੇ